ਤੇ ਨਾ ਡਰੈ। ਨਾਮਦੇਵ ਕਬੀਰ ਤ੍ਰਿਲੋਚਨ ਸਦਨਾ ਸੈਨ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਵਾਲਮੀਕੀ, ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀਓ, ਸਤਿਗੁਰੂ ਤ੍ਰਿਲੋਚਨ ਜੀ ਮਹਾਰਾਜ ਜੀਓ, ਸਤਿਗੁਰੂ ਸਦਨਾ ਜੀ ਮਹਾਰਾਜ ਜੀਓ, ਸਤਿਗੁਰੂ ਸੈਨ ਜੀ ਮਹਾਰਾਜ ਜੀਓ, ਸਤਿਗੁਰੂ ਬਾਬਾ ਫਰੀਦ ਬੰਕਾ ਜੀ ਮਹਾਰਾਜ, ਸੰਤ ਮੀਰਾ ਬਾਈ ਜੀ ਮਹਾਰਾਜ, ਸੰਤ ਭੀਲਣੀ ਜੀ ਮਹਾਰਾਜ, ਸਭੇ ਮਹਾਪੁਰਸ਼ਾਂ ਦੇ ਪਾਵਨ ਚਰਨਾਂ ਦਾ ਕੀਤੀ ਸੇਵਾ ਕਿਰਤ ਦਾ ਧਿਆਨ ਧਰ। ਸਭ ਸੰਗਤਾਂ ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਅਸਥਾਨ ਸੀਰ ਗਵਰਧਨਪੁਰ ਕਾਂਸ਼ੀ ਬਨਾਰਸ, ਸਮੂਹ ਗੁਰਦੁਆਰੇ, ਸਮੂਹ ਧਾਮ, ਸਤਿਗੁਰੂ ਰਵਿਦਾਸ ਧਾਮ, ਗੁਰੂ ਆਸ਼ਰਮ ਡੇਰਾ ਸੱਚਖੰਡ ਬੱਲਾਂ ਦਾ ਧਿਆਨ ਧਰ। ਸਭ ਸਤਨਾਮ ਸਤਨਾਮ। ਦੇ ਵਿੱਚ ਬੜੇ ਹੀ ਪ੍ਰੇਮ, ਸ਼ਰਧਾ, ਉਤਸ਼ਾਹ ਔਰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਮਨਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਤੋ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਦੇ ਨਾਲ ਸਜੀ ਹੋਈ ਇਹ ਬੂਟਾ ਮੰਡੀ ਦੀ ਨਗਰੀ, ਆਪ ਜੀ ਦਾ ਸੋਹਣਾ ਦਰਬਾਰ ਸਤਿਗੁਰੂ ਰਵਿਦਾਸ ਧਾਮ, ਜਿੱਥੇ ਮਹਾਰਾਜ ਜੀ ਹਰ ਸਾਲ ਦੀ ਤਰ੍ਹਾਂ ਆਪ ਜੀ ਦੀ ਪਾਵਨ ਔਰ ਪਵਿੱਤਰ ਅੰਮ੍ਰਿਤ ਬਾਣੀ ਦੇ ਸਹਿਜ ਪਾਠ, ਜੋ ਕਿ ਮਹਾਰਾਜ ਜੀ 22 ਜਨਵਰੀ ਨੂੰ ਆਰੰਭ ਹੋਏ ਸਨ, ਰੋਜ਼ਾਨਾ ਆਪ ਜੀ ਦੀ ਕਿਰਪਾ ਦੇ ਨਾਲ ਇਹ ਕੀਰਤਨ ਦੀਵਾਨ ਸਜਾਏ ਜਾ ਰਹੇ ਨੇ। ਸੱਚੇ ਪਾਤਸ਼ਾਹ ਜੀ, ਸੱਤਵਾਂ ਕੀਰਤਨ ਦੀਵਾਨ ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਮਹਾਰਾਜ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸੇਵਾਦਾਰ ਸ਼੍ਰੀਮਾਨ ਰੋਹਿਤ ਜੀ ਕੁੱਕੜ ਪਿੰਡ ਤੋਂ ਚਮਕਿਆਂ ਵਾਲੇ, ਇਹਨਾਂ ਵੱਲੋਂ ਮਹਾਰਾਜ ਜੀ ਸਜਾਇਆ ਗਿਆ ਹੈ। ਪਾਤਸ਼ਾਹ ਜੀ, ਗੁਰਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਸ਼ਬਦ ਵਿਚਾਰਾਂ ਦੀ ਸਾਂਝ ਪਾਉਂਦਿਆਂ, ਮਰਿਆਦਾ ਰੱਖਦਿਆਂ, ਸੇਵਾ ਕਰਦਿਆਂ ਮਹਾਰਾਜ ਜੀ ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋਈਆਂ ਹਨ, ਬਖਸ਼ਣ ਹਾਰੇ ਹੋ ਆਪ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਅੱਗੇ ਤੋਂ ਸ਼ੁੱਧ ਬਾਣੀ, ਆਰਤੀ, ਅਰਦਾਸ, ਸ਼ਬਦ ਵਿਚਾਰ ਕਰਨ ਦੀ ਸਮਰੱਥਾ ਬਖਸ਼ਣਾ ਗੁਰਦੇਵ ਜੀ ਮਹਾਰਾਜ। ਆਈਆਂ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਘਰ ਚਰਨਾਂ ਦੇ ਵਿੱਚ ਪ੍ਰਵਾਨ ਕਰਨਾ, ਨਾਮ ਦਾਨ ਇਸ਼ਨਾਨ ਬਖਸ਼ਿਸ਼ ਕਰਨਾ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨੀ, ਸੇਵਕਾਂ ਦੇ ਕਾਰਜਾਂ ਨੂੰ ਪਾਤਸ਼ਾਹ ਜੀ ਰਾਸ ਕਰਿਓ। ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਮਹਾਰਾਜ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸੇਵਾਦਾਰ ਮਹਾਰਾਜ ਜੀ ਹੀਰ ਪਰਿਵਾਰ ਵੱਲੋਂ ਮਹਾਰਾਜ ਜੀ ਫਲਾਂ ਦੇ ਪ੍ਰਸ਼ਾਦ ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰ ਹੋਏ ਨੇ। ਤੋ ਸੰਗਤਾਂ ਮਹਾਰਾਜ ਜੀ ਭਾਂਤ ਭਾਂਤ ਦੇ ਪ੍ਰਸ਼ਾਦ, ਮਠਿਆਈਆਂ ਔਰ ਲੰਗਰ ਸਮੱਗਰੀ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਜੀ ਪਹੁੰਚੀਆਂ ਨੇ। ਸਾਰੀਆਂ ਸੰਗਤਾਂ ਦੀ ਹਾਜ਼ਰੀ ਨੂੰ ਆਪਣੇ ਦਰ ਘਰ ਚਰਨਾਂ ਦੇ ਵਿੱਚ ਪ੍ਰਵਾਨ ਕਰਨਾ, ਆਸ਼ੀਰਵਾਦ ਬਖਸ਼ਿਸ਼ ਕਰਿਓ। ਤੰਦਰੁਸਤੀ ਦੀ ਦਾਤ, ਚੜ੍ਹਦੀ ਕਲਾ ਦੀ ਦਾਤ ਮੇਰੇ ਪਾਤਸ਼ਾਹ ਜੀ ਆਪਣੇ ਸਾਰੇ ਸੇਵਕਾਂ ਨੂੰ, ਸੇਵਾਦਾਰਾਂ ਨੂੰ, ਮਹਾਰਾਜ ਜੀ ਸੰਗਤਾਂ ਨੂੰ ਬਖਸ਼ਿਸ਼ ਕਰਿਓ। ਆਪ ਜੀ ਦਾ ਬੱਚਾ ਮਹਾਰਾਜ ਜੀ ਚੰਦਰ ਰਤੂ ਜੀ, ਜੋ ਕਿ ਆਪ ਜੀ ਦੀ ਕਿਰਪਾ ਨਾਲ ਮਹਾਰਾਜ ਜੀ ਵਿਦੇਸ਼ ਯਾਤਰਾ ਤੇ ਗਏ ਨੇ, ਤੋ ਤਿਨਾਂ ਵੱਲੋਂ ਵੀ ਮਹਾਰਾਜ ਜੀ ਜੋ ਅਰਦਾਸ ਬੇਨਤੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਕੀਤੀ ਗਈ ਹੈ, ਕਿਰਪਾ ਕਰਿਓ ਮੇਰੇ ਪਾਤਸ਼ਾਹ ਜੀ, ਤਿਨਾਂ ਦੇ ਉੱਪਰ ਆਸ਼ੀਰਵਾਦ ਬਖਸ਼ਿਓ ਤਾਂ ਕਿ ਮਹਾਰਾਜ ਜੀ ਆਉਣ ਵਾਲੇ ਸਾਲ ਦੇ ਵਿੱਚ ਮਹਾਰਾਜ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਆਪ ਜੀ ਦਾ ਬੱਚਾ ਆਪਣੀਆਂ ਸੇਵਾਵਾਂ ਨਿਭਾ ਸਕੇ। ਪਾਤਸ਼ਾਹ ਜੀ ਅੱਜ ਆਪ ਜੀ ਦੇ ਪਾਵਨ ਚਰਨਾਂ ਵਿੱਚ ਆਪ ਜੀ ਦਾ ਜਸ ਕੀਰਤਨ ਸ਼ਬਦ ਵਿਚਾਰਾਂ ਦੇ ਮਹਾਰਾਜ ਜੀ ਸਾਹ ਸਰਵਣ ਕਰਨ ਵਾਸਤੇ ਜੋ ਸੰਗਤਾਂ ਆਈਆਂ ਨੇ, ਮਹਾਰਾਜ ਜੀ ਉਹਨਾਂ ਸੰਗਤਾਂ ਦੀ ਸੇਵਾ ਦੇ ਵਿੱਚ, ਆਪ ਜੀ ਦੀ ਸੇਵਾ ਦੇ ਵਿੱਚ ਸਰਬਵਾਸੀ ਸ਼੍ਰੀਮਾਨ ਰਾਮ ਸ਼ਰਨ ਜੀ ਮਹੇ ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਮਹਾਰਾਜ ਜੀ ਅੱਜ ਦੇ ਲੋਹ ਲੰਗਰ ਤਿਆਰ ਕਰਵਾ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਸਜਾਏ ਗਏ ਨੇ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨੀ, ਆਪਣੇ ਸੇਵਕਾਂ ਦੀ, ਬੱਚਿਆਂ ਦੀ ਹਾਜ਼ਰੀ ਨੂੰ ਆਪਣੇ ਦਰ ਘਰ ਚਰਨਾਂ ਦੇ ਵਿੱਚ ਪ੍ਰਵਾਨ ਕਰਿਓ, ਆਸ਼ੀਰਵਾਦ ਬਖਸ਼ਿਸ਼ ਕਰਿਓ, ਮਿਹਰ ਭਰਿਆ ਹੱਥ ਰੱਖਿਓ, ਤੰਦਰੁਸਤੀ ਦੀ ਦਾਤ, ਚੜ੍ਹਦੀ ਕਲਾ ਦੀ ਦਾਤ ਮਹਾਰਾਜ ਜੀ ਪਰਿਵਾਰ ਨੂੰ ਬਖਸ਼ਿਸ਼ ਕਰਿਓ। ਇਸੇ ਤਰ੍ਹਾਂ ਆਪ ਜੀ ਦੇ ਚਰਨਾਂ ਨਾਲ ਜੁੜਿਆ ਰਹੇ ਪਰਿਵਾਰ, ਸੇਵਾ ਸਿਮਰਨ ਦੇ ਨਾਲ ਜੁੜਿਆ ਰਹੇ। ਵਿਦੇਸ਼ਾਂ ਵਿੱਚ ਬੈਠੇ ਆਪ ਜੀ ਦੇ ਬੱਚੇ, ਤਿਨਾਂ ਦੀ ਹਾਜ਼ਰੀ ਨੂੰ ਵੀ ਪ੍ਰਵਾਨ ਕਰਿਓ। ਤੇ ਪਾਤਸ਼ਾਹ ਜੀ ਪਰਿਵਾਰ ਪਾਸੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਪਾਸੋਂ ਆਪ ਜੀ ਦੇ ਚਰਨਾਂ ਵਿੱਚ ਬੜੀ ਹੀ ਨਿਮਰਤਾ ਸਹਿਤ ਅਰਜ਼ੋਈ ਅਰਦਾਸ ਹੈ, ਪਾਤਸ਼ਾਹ ਜੀ ਪ੍ਰਵਾਨ ਕਰਿਓ। ਦਾਤਾ ਕੇ ਦਰਬਾਰ ਮੇ ਸਭੀ ਖੜੇ ਹੱਥ ਜੋੜ, ਦੇਣੇ ਵਾਲਾ ਏਕ ਹੈ, ਮੰਗਤ ਲੱਖ ਕਰੋੜ। ਇਤਨਾ ਦਾਤਾ ਦੀਜੀਏ ਜਹਾਂ ਮੈਂ ਕੁਟੰਬ ਸਮਾਏ, ਮੈਂ ਵੀ ਭੂਖਾ ਨਾ ਰਹੂੰ, ਤੇਰਾ ਦਾਸ ਨਾ ਭੂਖਾ ਜਾਏ। ਕਲ ਵੀ ਤੇਰੀ ਆਸ ਥੀ, ਆਜ ਵੀ ਤੇਰੀ ਆਸ, ਸ਼ਰਨ ਗਏ ਕੀ ਲਾਜ ਅਸ, ਗੋਬਿੰਦ ਦਾਸ ਭੋਗ ਲਗਾਓ ਰੇ ਹਰੀ, ਸਭ ਅੰਮ੍ਰਿਤ ਹੋ ਜਾਏ। ਅੰਮ੍ਰਿਤ ਭੋਜਨ ਖਾਏ ਕੇ ਤੇਰਾ ਦਾਸ ਅਮਰ ਹੋ ਜਾਏ। ਅੰਮ੍ਰਿਤ ਭੋਜਨ ਖਾਏ ਕੇ ਤੇਰਾ ਦਾਸ ਅਮਰ ਹੋ ਜਾਏ। ਗੁਰੂ ਗਰੀਬ ਨਵਾਜ਼ ਪਰਮ ਪਿਤਾ ਸਾਹਿਬ ਸ੍ਰੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਨਾਮ ਦੀ ਹੋਵੇ ਚੜ੍ਹਦੀ ਕਲਾ, ਘਟਦੀ ਪੀੜਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ। ਸ੍ਰੀ ਜਗਤ ਗੁਰੂ ਰਵਿਦਾਸ ਮਹਾਰਾਜ ਕੀ। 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 ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰ ਪ੍ਰਸਾਦ ਭਈ, ਗੁਰ ਪ੍ਰਸਾਦ ਭੈ ਮਤ ਹੈ ਰਵਿਦਾਸ, ਮੇਟ ਆਪਾ ਪਰ। ਤਬ ਵਾ ਠੌਰਹਿ ਪਾਵੈਗਾ। ਸਤਨਾਮ। ਐਸੋ ਕਛ ਅਨਭਉ ਕਹਿਤ ਨ ਆਵੈ। ਸਾਹਿਬ ਮਿਲੈ ਤੋ ਕੋ ਬਿਗਰਾਵੈ। ਐਸੋ ਕਛ ਅਨਭਉ ਕਹਿਤ ਨ ਆਵੈ। ਸਾਹਿਬ ਮਿਲੈ ਤੋ ਕੋ ਬਿਗਰਾਵੈ। ਟੇਕ। ਸਭ ਮੇ ਹਰ ਹੈ, ਹਰ ਮੇ ਸਭ ਹੈ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀ ਕਾ ਮਰਮ ਨਾ ਜਾਣਾ, ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਤੋ ਕੋਈ ਨਾ ਸੁਝੈ ਜਹਾਰਾ। ਕਹੈ ਰਵਿਦਾਸ ਸਹਿਜ ਸਰੂਪ ਸੰਭਾਰਾ। ਮਨ ਥਿਰ ਹੋਏ ਤੋ ਕੋਈ ਨਾ ਸੁਝੈ। ਰਵਿਦਾਸ ਬਿਮਲ ਵਿਵੇਕ ਸੁਖ, ਸਹਿਜ ਸਰੂਪ ਸੰਭਾਰਾ। ਸਹਿਜ ਸਰੂਪ ਸੰਭਾਰਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। 649ਵੇਂ ਪ੍ਰਕਾਸ਼
ਮਾੜਾ ਸਾਈਡ ਕਰ।
ਚੜ੍ਹਦੀ ਕਲਾ ਬਖਸ਼ਣ ਤੋਂ ਬਹੁਤ ਬਹੁਤ ਮੁਬਾਰਕਾਂ, ਤੋਂ ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਰੋਹਿਤ ਜੀ ਕੁੱਕੜ ਪਿੰਡ ਤੋਂ ਚਿਮਟਿਆਂ ਵਾਲੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬੜੀ ਸੁਰੀਲੀ ਆਵਾਜ਼ ਦੇ ਨਾਲ ਆਪਾਂ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਔਰ ਗੁਰੂ ਮਹਾਰਾਜ ਕਿਰਪਾ ਕਰਨ ਇਹਨਾਂ ਸਾਰੇ ਸੇਵਾਦਾਰਾਂ ਤੇ, ਸਾਰੀ ਟੀਮ ਤੇ, ਇਹ ਚੜ੍ਹਦੀਆਂ ਕਲਾ ਦੇ ਵਿੱਚ ਰਹਿਣ, ਤੰਦਰੁਸਤੀ ਉਹਨਾਂ ਨੂੰ ਮਿਲੇ ਔਰ ਇਸੇ ਤਰ੍ਹਾਂ ਇਹ ਕੌਮ ਦੀ, ਸਮਾਜ ਦੀ, ਦੇਸ਼ ਦੀ ਸੇਵਾ ਕਰਦੇ ਰਹਿਣ। ਤੇ ਗੁਰੂ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ, ਮੈਂ ਬੇਨਤੀ ਕਰਾਂ ਪ੍ਰਧਾਨ ਜੀ ਨੂੰ, ਹੋਰ ਟਰਸਟੀ ਸਾਹਿਬਾਨਾਂ ਨੂੰ ਕਿ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਗਣੇਸ਼ ਢਾਕੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੋਂ ਉਹ ਵੀ ਸਾਡੇ ਵਿੱਚ ਆਏ ਨੇ, ਕਿਰਪਾ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਸਿਰਪਾਓ ਗੁਰੂ ਘਰ ਦਾ ਆਸ਼ੀਰਵਾਦ। ਤੇ ਉਹਨਾਂ ਦੇ ਨਾਲ ਗੁਰਪੁਰ ਵਾਸੀ ਸ਼੍ਰੀਮਾਨ ਰਾਮ ਸ਼ਰਨ ਜੀ ਮਹੇਕ, ਜਿਨ੍ਹਾਂ ਪਰਿਵਾਰ ਵੱਲੋਂ ਅੱਜ ਦੇ ਲੋਹ ਲੰਗਰ ਦੀ ਸੇਵਾ ਕੀਤੀ ਗਈ ਹੈ। ਸੋ ਮੈਂ ਬੇਨਤੀ ਕਰਦਾ ਔਰ ਉਹਨਾਂ ਦੇ ਨਾਲ
ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸੋ।
ਹੁਣ ਗੁਰੂ ਮਹਾਰਾਜ ਦੇ ਪਾਵਨ ਸਰੂਪ ਵਿਸ਼ਰਾਮ।